ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਨੂੰ ਕਿਹਾ ਸੀ ਵੀ ਉੱਜੜ ਜਾਓ।
ਹਾਂਜੀ,
ਗੱਲ ਠੀਕ ਹੈ ਜੀ।
ਔਰ ਉਹ ਚੰਗਿਆਈ ਸਾਰੀ ਦੁਨੀਆ 'ਚ ਤੁਸੀਂ
ਸਾਡੇ ਰਾਜਿਆਂ ਦੇ ਕਾਨੂੰਨ ਸੀਗੇ, ਕਿਉਂਕਿ 400 ਰਾਜਾ ਸੀਗਾ ਉਦੋਂ, ਹਰ ਇੱਕ ਥਾਂ ਤੇ ਅੱਡ ਅੱਡ ਚੱਲਦਾ ਸੀਗਾ, ਤੇ ਉਹਨਾਂ ਨੇ IPC, Indian Penal Code ਬਣਾਇਆ।
ਕੰਮਾਂ ਕਾਰਾਂ 'ਚ ਵੀ, ਥਾਣਿਆਂ ਦੇ, ਕੋਰਟਾਂ ਦੇ, ਸਾਰਿਆਂ ਦੇ ਵਿੱਚ ਪੰਜਾਬੀ ਨੂੰ ਲਾਗੂ ਕਰਾਉਣ। ਤੀਜਾ ਤੇ ਜਿਹੜਾ ਅਫਸਰਸ਼ਾਹੀ ਆ, ਉਹ ਹਾਲੇ ਵੀ ਇਹਨਾਂ ਦੇ ਇੰਨਾ ਜ਼ੋਰ ਲੱਗਾ ਆ, ਫੇਰ ਵੀ ਇਹਨਾਂ ਦੇ ਕਾਬੂ 'ਚ ਨਹੀਂ ਆ ਰਹੀ।
ਮੈਂ ਭੁਪਿੰਦਰ ਸਿੰਘ ਭਾਗੋਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਸੁਖਵੀਰ ਸਿੰਘ ਬੀਲਾ ਅਨੁਸਾਰ ਪੰਜਾਬੀ ਸਾਹਿਤ, ਸੰਗੀਤ ਅਤੇ ਕਲਾ ਫੋਰਮ ਬੈਲਹਿੰਗਮ ਸਿਆਟਲ ਵੱਲੋਂ ਇੱਕ ਬਹੁਤ ਵਧੀਆ ਸਾਹਿਤਕ ਪ੍ਰੋਗਰਾਮ ਕਰਾਇਆ ਗਿਆ। ਇਸ ਸਾਹਿਤਕ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਸ਼ਿਰਕਤ ਕੀਤੀ। ਜਿੱਥੇ ਉਹਨਾਂ ਨੇ ਸ਼ਿਰਕਤ ਕੀਤੀ, ਉੱਥੇ ਪੰਜਾਬੀਆਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਅਤੇ ਉੱਥੋਂ ਦੇ ਬੁਲਾਰਿਆਂ ਨੇ ਵੀ ਉਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ ਔਰ ਇਸ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਨ ਦੀ ਖੇਚਲ ਕਰਨੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਹੈ।
ਕਹਿੰਦਾ, ਸਰਦਾਰ ਜੀ ਪੁੱਛਦੇ ਆ, ਮੈਂ ਅੰਦਰ ਆ ਸਕਦਾ? ਇਹ ਇਹਨਾਂ ਦੀ ਵਡਿਆਈ ਆ। ਮੈਂ ਕਿਹਾ ਜੀ ਸਾਡੇ ਅੱਗੇ ਸਤਿਕਾਰ ਤੇ ਉਹਨਾਂ ਨੇ ਦੱਸਿਆ ਸਰਦਾਰ ਬਈ ਸਰਦਾਰ ਸਾਹਿਬ ਜੀ ਨੇ, ਸਪੀਕਰ ਸਾਹਿਬ। ਅਸੀਂ ਗਏ, ਇਹਨਾਂ ਨੂੰ ਲੈ ਕੇ ਆਏ, ਅੱਧਾ ਘੰਟਾ ਲਾਇਆ ਇਹਨਾਂ ਨੇ, ਆਪਣਾ ਨੰਬਰ ਦੇ ਕੇ ਗਏ। ਅਸੀਂ ਇਹਨਾਂ ਦੇ ਘਰੇ ਵੀ ਜਾ ਕੇ ਆਏ ਹਾਂ, ਹੁਣ ਬਹੁਤ ਸਤਿਕਾਰ ਦਿੱਤਾ ਇਹਨਾਂ ਨੇ। ਉਹ ਤੇ ਬੱਚਿਆਂ ਨੂੰ ਮੈਂ ਦੋ ਚਾਰ ਕੁਐਸਚਨ ਪੁੱਛੇ, ਟੀਚਰਾਂ ਨੂੰ ਵੀ, ਪਰਸਨੈਲਿਟੀ ਤੇ ਗੱਲ ਕੀਤੀ, ਪਰਸਨੈਲਿਟੀ ਡਿਵੈਲਪਮੈਂਟ ਤੇ। ਉਹਨਾਂ ਨੂੰ ਦੋ ਚਾਰ ਕੁਐਸਚਨ ਸੀ ਸਾਇੰਸ ਬਾਰੇ। ਸਾਇੰਸ ਰੂਮ ਜਿਹੜੇ ਹੁਣ ਇਹਨਾਂ ਨੇ ਸਰਕਾਰ ਨੇ ਬਹੁਤ ਵਧੀਆ ਬਣਾਤੇ, ਲਾਇਬ੍ਰੇਰੀਜ਼ ਬਣਾਤੀਆਂ। ਇੱਕ ਹੋਰ ਸੀ ਮੇਰੀਆਂ ਗਿੱਲ ਸਾਹਿਬ ਨੇ ਦਾਸ ਨੂੰ ਇਸ ਵਾਰ ਆਪਣੇ ਪਿੰਡ ਸਕੂਲ ਜਾਣ ਦਾ ਸੀ, ਇੱਕ ਦਿਨ ਬਿਤਾਇਆ ਉੱਥੇ ਬੱਚਿਆਂ ਦੇ ਨਾਲ, ਟੀਚਰਾਂ ਦੇ ਨਾਲ, ਪੇਰੈਂਟਸ ਦੇ ਨਾਲ। ਤੇ ਸਕੂਲ ਦਾ ਜਿਹੜਾ ਜਦੋਂ ਰਿਜ਼ਲਟ ਆਉਂਦਾ ਉਸ ਦਿਨ ਮੈਂ ਤਕਰੀਬਨ, ਮੈਨੂੰ ਉਹਨਾਂ ਨੇ ਕਿਹਾ ਸੀ ਟੀਚਰਾਂ ਨੇ ਵੀ ਤੁਸੀਂ ਜਿੰਨਾ ਮਰਜ਼ੀ ਬੱਚਿਆਂ ਨਾਲ ਵਿਚਾਰ ਕਰੋ। ਇੱਕ ਘੰਟਾ ਸਪੀਚ ਕੀਤੀ, ਬਹੁਤ ਘੱਟ ਸੀ, ਬਹੁਤ।
ਇੱਕ ਲੋਕ ਹੀ ਦੇਸ਼ ਨੂੰ ਚਲਾਉਂਦੇ ਆ, ਕਿਰਤੀ ਲੋਕ ਕਿਉਂ ਨਹੀਂ? ਫਿਰ 11 ਦੇ ਵਿੱਚ ਪੰਜਾਬ ਸਰਕਾਰ ਨੇ ਹਰ ਕੈਂਸਰ ਮਰੀਜ਼ ਨੂੰ 1.5 ਲੱਖ ਰੁਪਈਆ ਦੇਣਾ ਸ਼ੁਰੂ ਕੀਤਾ, ਜੋ ਅੱਜ ਵੀ ਦਿੱਤਾ ਜਾ ਰਿਹਾ। ਫਿਰ ਬੱਸ ਪਾਸ ਦੀ ਸਹੂਲਤ ਲਿਆਂਦੀ ਵੀ ਮਰੀਜ਼ ਉਦੋਂ ਆਪਣੇ ਜਿਵੇਂ ਫਰੀਦਕੋਟ ਜਾਂ ਪਟਿਆਲਾ ਮੇਨ ਸੀ ਜਾਂ ਪੀਜੀਆਈ ਜਾਂਦੇ ਸੀਗੇ, ਹਰ ਪਿੰਡ 'ਚ 10-10, ਪੰਜ-ਪੰਜ ਮਰੀਜ਼ ਸੀ ਵਿਚਾਰੇ। ਫਿਰ ਦੀ ਸੇਵਾ ਕਰ ਰਹੇ ਹਾਂ ਪੰਜਾਬ ਦੇ ਵਿੱਚ।
ਸਾਡੀ ਮਿੱਤਰਤਾ ਸਮਾਜਿਕ ਤੌਰ ਤੇ ਸਾਂਝ ਹੈ, ਪਰ ਪੋਲੀਟੀਕਲੀ ਮੇਰਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂਗਾ। ਅਸੀਂ ਉਸ ਸਮੇਂ ਇਕੱਠੇ ਹੋਏ 2007 ਦੇ ਵਿੱਚ, ਜਦੋਂ ਪੰਜਾਬ ਦੇ ਮਾਲਵਾ ਖਿੱਤੇ ਨੂੰ ਕੈਂਸਰ ਦਾ ਗੜ੍ਹ ਕਹਿਣ ਲੱਗ ਪਏ ਸੀਗੇ। ਕੈਂਸਰ ਟ੍ਰੇਨ ਦੇ ਨਾਲ ਮਸ਼ਹੂਰ ਹੋ ਗਿਆ ਸਾਡਾ ਮਾਲਵਾ। ਉਸ ਸਮੇਂ ਕੈਂਸਰ ਦੇ ਮਰੀਜ਼ਾਂ ਦੀ ਕੋਈ ਸਰਕਾਰ
ਪਾਰ ਦੀ ਧਾਰ ਵੀ ਏ। ਇੱਕ ਤਰਫ ਜੇ ਝੁੱਗਾ ਚੌੜ ਹੁੰਦਾ, ਦੂਜੀ ਤਰਫ ਹੁੰਦਾ ਬੇੜਾ ਪਾਰ ਵੀ ਏ। ਜਿਨ੍ਹਾਂ ਜਿਉਂਦਿਆਂ ਮਰਨ ਕਬੂਲ ਕੀਤਾ, ਵਸ ਉਹਨਾਂ ਦੇ ਹੁੰਦਾ ਕਰਤਾਰ ਵੀ ਏ।
ਵਧਾਇਆ। ਇੱਥੇ ਵੀ ਇੱਥੋਂ ਦੀ ਕਮਿਊਨਿਟੀ ਨੇ ਉਸ ਬਾਣੀ ਬਾਣੀ ਨੂੰ ਇੰਨਾ ਪ੍ਰੇਮ ਪਿਆਰ ਬਖਸ਼ਿਆ ਕਿ ਅੱਜ ਸਾਰੇ ਹੀ ਅਥਾਹ ਪ੍ਰੇਮ ਬਖਸ਼ਦੇ ਨੇ। ਅਸੀਂ ਸਾਰਿਆਂ ਵੱਲੋਂ ਨਿਹੰਗ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ 3 ਸਾਲ ਤੋਂ ਲਗਾਤਾਰ ਉਹਦੇ ਨਾਲ ਇਹਨਾਂ ਦੀ ਜਿਹੜਾ ਵਿਅਕਤੀਤਵ ਹੋਰ ਉੱਚਾ ਹੋਇਆ। ਤੇ ਇਹ ਮਿੱਤਰਾਂ ਪਿਆਰਿਆਂ ਦੀ ਪਾਰਟੀ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਕੁਝ ਸੁਨੇਹੇ ਇਹਨਾਂ ਰਾਹੀਂ ਮੈਂ, ਇਹ ਲੋਕ ਲੀਡਰ ਆ, ਸੰਧਵਾਂ ਸਾਹਿਬ ਲੋਕ ਲੀਡਰ ਆ, ਲੋਕਾਂ ਦੇ ਲੀਡਰ ਆ, ਇਹ ਆਮ ਬੰਦਿਆਂ ਦੀ ਪਾਰਟੀ ਬਣੀ ਆ। ਹੁਣ ਆਮ ਦੇ ਵਿੱਚੋਂ ਕਿਤੇ ਖਾਸ ਨਾ, ਜਿਹੜੇ ਖਾਸ ਬਣਦੇ ਜਾਂਦੇ ਆ, ਇੱਕ ਤਾਂ ਉਹਨਾਂ ਦੀ ਨਕੇਲ ਨੂੰ ਕੰਮਾਂ ਕਾਰਾਂ 'ਚ ਵੀ, ਥਾਣਿਆਂ ਦੇ, ਕੋਰਟਾਂ ਦੇ, ਸਾਰਿਆਂ ਦੇ ਵਿੱਚ ਪੰਜਾਬੀ ਨੂੰ ਲਾਗੂ ਕਰਾਉਣ। ਤੀਜਾ ਤੇ ਜਿਹੜਾ ਅਫਸਰਸ਼ਾਹੀ ਆ, ਉਹ ਹਾਲੇ ਵੀ ਇਹਨਾਂ ਦੇ ਇੰਨਾ ਜ਼ੋਰ ਲੱਗਾ ਆ, ਫੇਰ ਵੀ ਇਹਨਾਂ ਦੇ ਕਾਬੂ 'ਚ ਨਹੀਂ ਆ ਰਹੀ। ਉਹ ਤੇ ਹੋਰ ਆਪਣਾ ਜਿੰਨਾ ਵੀ ਆਪਣਾ ਟਾਈਮ ਦੇਣ, ਵੱਧ ਤੋਂ ਵੱਧ ਉਹਨਾਂ ਨੂੰ ਕਿਸੇ ਤਰ੍ਹਾਂ ਕਾਬੂ ਕਰਨ ਵੀ ਜਾ ਕੇ ਇਹਨਾਂ ਨਾਲ ਤਗੜੇ ਹੋ ਕੇ ਖੜਦੇ ਆ। ਤੇ ਮੈਂ ਤਾਂ ਸੰਧਵਾਂ ਸਾਹਿਬ ਨੂੰ ਸਿਰਫ ਇਹ ਬੇਨਤੀਆਂ ਕਰਨੀਆਂ ਸੀਗੀਆਂ ਵੀ ਇਹਨਾਂ ਗੱਲਾਂ ਤੇ ਥੋੜ੍ਹਾ ਜਿਹਾ ਆਪਣੀ ਪਾਰਟੀ ਦੇ ਵਿੱਚ ਜਦੋਂ ਇਹਨਾਂ ਦੇ, ਕਿਉਂਕਿ ਇਹ ਤਾਂ ਲੜਦੇ ਹੋਣੇ ਆ।
ਤੇ ਜਿਹੜਾ ਨੰਬਰ ਹੈ, ਉਹ ਫੋਨ ਨੰਬਰ ਵੀ ਕੋਈ ਆਨਸਰ ਨਹੀਂ ਕਰਦਾ। ਸੋ ਮੈਂ ਇੱਕ ਇਹ ਬੇਨਤੀ ਹੈ ਤੇ ਦੂਜਾ ਆਪਣਾ ਇੱਕ ਮੈਂ ਦੂਜਾ ਇੱਕ ਜਵਾਬ ਆਉਂਦਾ, ਉਹ ਇਹ ਆਉਂਦਾ ਵੀ ਤੁਸੀਂ ਉਹ ਪੋਰਟਲ ਤੇ ਜਾਓ ਤੇ ਕੰਪਲੇਨ ਫਾਈਲ ਕਰ ਦਿਓ, ਪਰ ਅਸੀਂ ਉਹ ਪੋਰਟਲ ਤੁਹਾਡਾ ਚੱਲਦਾ ਨਹੀਂ। ਸੋ ਇਸ ਲਈ ਹੁਣ ਸਾਨੂੰ ਦੱਸੋ ਵੀ ਅਸੀਂ ਉਹ ਕੰਪਲੇਨ ਕਿੱਦਾਂ ਕਰ ਸਕਦੇ ਹਾਂ। ਸੋ ਇਹ ਕਿਉਂਕਿ ਮੈਂ ਕਾਫੀ ਇੱਥੇ ਜਿਹੜੇ ਉਹ ਬਜ਼ੁਰਗ ਨੇ ਜਿਹੜੇ ਕੰਪਿਊਟਰ ਨਹੀਂ ਚਲਾ ਸਕਦੇ, ਜਿਹਨਾਂ ਨੂੰ ਨਹੀਂ ਪਤਾ, ਮੈਂ ਕਈ ਲੋਕਾਂ ਦੀ ਹੈਲਪ ਕਰਨ ਦੀ ਟਰਾਈ ਕੀਤੀ ਹੈ, ਪਰ ਇਹ ਇਸ਼ੂ ਬਹੁਤ ਵੱਡਾ ਆ ਰਿਹਾ, ਕਿਉਂਕਿ ਪਹਿਲਾਂ ਤਾਂ ਅਸੀਂ ਈਮੇਲ ਕਰ ਦਿੰਦੇ ਸੀਗੇ ਤੇ ਉਹਦੇ ਤੇ ਕਈ ਵਾਰ
ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਅੱਜ ਸਾਡੇ ਵਿੱਚ ਅੱਜ ਉਹ ਬਿਰਾਜਮਾਨ ਹਨ। ਜਿਸ ਤਰ੍ਹਾਂ ਨੀਲਾ ਸਾਹਿਬ ਨੇ ਕਿਹਾ ਕਿ ਲੀਡਰ ਵੈਸੇ ਹੀ ਲੱਭਦੇ ਨਹੀਂਗੇ ਜਦੋਂ ਚੁਣੇ ਜਾਂਦੇ ਆ, ਪਰ ਮੈਂ ਪਹਿਲਾਂ ਵੀ ਗੱਲਾਂ ਕਰਦਾ ਰਿਹਾ ਕਿ ਦੇਖੋ,
ਫਰੀਡਮ ਫਾਈਟਰ ਲੜੇ, ਉਹਨਾਂ ਨੇ ਘਰ-ਬਾਰ ਬਰਬਾਦ ਕੀਤੇ, ਆਜ਼ਾਦੀ ਲਿਆਂਦੀ। ਅਸਲੀ ਹੱਕਦਾਰ ਉਹ ਦੇਸ਼ ਦੇ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਜਿਨ੍ਹਾਂ ਨੇ ਆਪਣੇ ਪਰਿਵਾਰ ਰੋਲੇ, ਜਿਨ੍ਹਾਂ ਨੇ ਆਪਣੀਆਂ ਪ੍ਰਾਪਰਟੀਆਂ ਗਵਾਈਆਂ। ਮੈਂ ਕਹੂੰਗਾ ਕਿ ਉਹਨਾਂ ਨੂੰ ਫਿਊਚਰ ਦੇ ਵਿੱਚ ਉਹਨਾਂ ਦੇ ਪੋਤਿਆਂ ਤੋਂ ਅੱਗੇ ਪੜੋਤਿਆਂ ਨੂੰ ਜਿਹੜੀਆਂ
ਹਨ ਸਰਦਾਰ ਕੁਲਤਾਰ ਸਿੰਘ ਜੀ।
ਜਿਨ੍ਹਾਂ ਦੀ ਪਿਛੋਕੜ ਵੀ ਦੇਖੀਏ ਤਾਂ ਬਹੁਤ ਵੱਡੀ ਸੇਵਾ ਹੈ ਪਰਿਵਾਰ ਦੀ। ਗੱਲਬਾਤ ਉੱਠ ਰਹੀ ਹੈ ਜਾਂ ਗੱਲਬਾਤ ਜਿਹੜੀ ਹੋ ਰਹੀ ਹੈ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦਾ ਫਿਕਰ ਹੈ। ਅਸੀਂ ਸਾਰੇ ਪੰਜਾਬ ਨਾਲ ਜੁੜੇ ਹੋਏ ਹਾਂ। ਅਸੀਂ ਤਾਂ ਹੀ ਇਹ
ਆਉਣ ਦੇ ਲਈ ਇੱਥੇ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਜਿਹੜੀ ਪਾਣੀ ਵੀ ਆਪਾਂ ਨੂੰ ਸਾਫ਼ ਪੀਣ ਨੂੰ ਚਾਹੀਦਾ। ਤੇ ਇੱਕ ਗੱਲ ਹੋਰ, ਉਹ ਵੀ ਸੁਣ ਕੇ ਬਹੁਤ ਦੁੱਖ ਲੱਗਦਾ, ਉਹ ਆਪਣਾ ਧਰਮ ਛੱਡੀ ਜਾ ਰਹੇ ਹੋ। ਤੇ ਚਾਹੇ ਚਲੋ ਮੈਂ ਸਿੱਖੀ ਸਰੂਪ ਦੇ ਵਿੱਚ ਨਹੀਂ ਹੈਗਾ, ਤਾਂ ਪਰ ਜਦੋਂ ਪਤਾ ਲੱਗਦਾ ਕਿ ਆਪਣਾ ਸਿੱਖੀ ਸਰੂਪ ਦੇ ਵਿੱਚ ਹੋ ਕੇ ਉਹ ਧਰਮ ਛੱਡੀ ਜਾਂਦੇ, ਉਦੋਂ ਮਨ ਨੂੰ ਬਹੁਤ ਦੁੱਖ ਲੱਗਦਾ ਤੇ ਉਹ ਚੀਜ਼ਾਂ।
ਉਹ ਵੋਟਾਂ ਨਾਲ ਬਣਦਾ। ਜਿਹੜਾ ਐਸਐਸਪੀ ਆ, ਵੋਟਾਂ ਨਾਲ ਬਣਦਾ। ਅਮਰੀਕਾ ਦੇ ਵਿੱਚ ਕੋਈ ਆਈਏਐਸ ਸਿਸਟਮ ਨਹੀਂਗਾ, ਅਮਰੀਕਾ ਦੇ ਵਿੱਚ ਕੋਈ ਆਈਪੀਐਸ ਸਿਸਟਮ ਨਹੀਂਗਾ। ਅਮਰੀਕਾ ਦੇ 4 ਸਾਲਾਂ ਬਾਅਦ ਲਾਹ ਕੇ ਮਾਰਦੇ ਆ। ਉੱਥੇ ਕਹਿੰਦੇ ਜੀ ਬਦਲੀ ਕਰ ਦਿਓ, ਡੀਸੀ ਸਾਹਿਬ ਜਾਂ ਕੋਈ ਗਲਤ ਕੀਤੀ, ਪੈਸੇ ਖਾ ਗਿਆ, ਹੋ ਗਿਆ, ਜੋ ਵੀ ਹੋ ਗਿਆ। ਉਹਨੂੰ ਇਹ ਕਿਹਾ ਵੀ ਤੁਸੀਂ ਨੋਟ ਲਿਖੋ ਜੀ ਫਾਈਲ ਦੇ ਉੱਤੇ, ਤੁਸੀਂ ਆਪਣਾ ਨੋਟ ਲਿਖੋ ਜੀ, ਤੁਸੀਂ ਆਪਣਾ ਨੋਟ ਲਿਖੋ ਜੀ। ਉਹ ਬੰਦੇ ਨੂੰ ਕੋਈ ਨਹੀਂ ਪਤਾ ਵੀ ਉਹ ਪਿੰਡ ਵੀ ਕਿੱਥੇ ਆ ਜਾਂ ਸ਼ਹਿਰ ਵੀ ਕਿੱਥੇ। ਇੰਡੀਅਨ ਫਾਈਨੈਂਸ ਸਰਵਿਸ, ਤਿੰਨ ਚਾਰ ਸਰਵਿਸਿਜ਼ ਨੇ ਜਿਹਦੇ ਵਿੱਚ ਕਿ ਉਹ ਕੋਈ ਸਿਸਟਮ ਹੈਗਾ। ਬਾਕੀ anybody is capable, anybody is done. ਇੱਥੇ ਤੁਹਾਡੇ ਪੁਲਿਸ ਦਾ ਹੋਵੇ ਐਸਐਸਪੀ ਤੇ ਗੱਲ, ਪਰ ਹਾਂ ਕਰਨ ਵਾਲਾ ਬੰਦਾ ਬਹੁਤ ਦੂਰ ਬੈਠਾ। 10 ਕਲਰਕ ਘੁੱਗੀ ਮਾਰਦੇ ਆ, ਮੈਂ ਜੀ ਤੁਹਾਡੀ ਫਾਈਲ ਪੂਰੀ ਕਰਤੀ, ਗਾਂਹ ਭੇਜਤੀ। ਉਹ ਕਹਿੰਦੇ ਮੈਂ ਜੀ ਤੁਹਾਡੀ ਫਾਈਲ ਪੂਰੀ ਕਰਤੀ, ਗਾਂਹ ਭੇਜਤੀ। ਉਹ ਕਹਿੰਦੇ ਜੀ ਮੈਂ ਕਰਤੀ ਜੀ, ਗਾਂਹ ਭੇਜਤੀ। ਤੇ ਜਿਹੜੇ
ਸੋ ਸਭ ਤੋਂ ਪਹਿਲਾਂ ਤਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਸਾਡੇ ਐਨਆਰਆਈ ਭਰਾਵਾਂ ਨੂੰ ਮਿਲਦਾ, ਇਹਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ। ਬਹੁਤ ਵੱਡਾ ਕੰਮ ਕੀਤਾ। ਤੇ ਇੱਕ ਅੱਜ ਮੇਰੇ ਵਾਸਤੇ ਬੜਾ ਤੁਸੀਂ ਨਾ ਇੱਕ ਸੰਕਟ ਜਿਹਾ ਪੈਦਾ ਕਰ ਦਿੱਤਾ, ਕਿਉਂਕਿ ਜਿਹੜਾ ਮੇਰਾ ਅਹੁਦਾ ਤਾਂ ਸਪੀਕਰ ਹੈ, ਪਰ ਸਪੀਕਰ ਉਹ ਹੁੰਦਾ which is not supposed to speak. ਦੁਨੀਆ ਦੇ ਉੱਤੇ ਇਸੇ ਤਰ੍ਹਾਂ ਜਿਹੜਾ ਇਹਦਾ ਝੰਡਾ ਹੈ, ਸੇਵਾ ਦਾ ਝੰਡਾ ਹੈ, ਸਤਿਕਾਰ ਦਾ ਝੰਡਾ ਹੈ, ਉਹ ਬੁਲੰਦ ਹੀ ਰੱਖਣਾ। ਅਗਲੀ ਗੱਲ ਇਹ ਹੈ ਵੀ ਜਿਹੜਾ ਮੇਰਾ ਅੱਜ ਇੱਥੇ ਆਉਣ ਦਾ ਬਣਿਆ ਆਸਾ ਗੁਰਪ੍ਰੀਤ, ਦੇਖੋ ਮੈਂ ਕੋਈ ਉੱਥੇ ਕੋਈ ਬੜੀ ਵੱਡੀ ਤਲਵਾਰਾਂ ਨਹੀਂ ਮਾਰੀਆਂ ਜੀ, ਕੁਛ ਨਹੀਂ ਕੀਤਾ। ਜਿਵੇਂ ਬਾਈ ਜੀ ਨੇ ਦੱਸਿਆ, ਇਹ ਸਾਡੇ ਇੰਜਨ ਸੀ, ਅਸੀਂ ਇਹਨਾਂ ਟਰਾਲੀਆਂ ਸੇਵਾ ਹੀ ਕੀਤੀ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਐ, ਦਰ ਦਰ ਕੇ ਅੰਦਰ ਸੇਵਾ।
ਵਾਹਿਗੁਰੂ।
ਤੇ ਬਸ ਉਹੀ ਉਹ ਕੈਂਸਰ ਮਰੀਜ਼ਾਂ ਦੀਆਂ ਦੁਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿ ਆਪਾਂ ਇਹਨਾਂ ਦੇ ਕੁੱਟ-ਕੁੱਟ ਖਾ ਕੇ ਮੁੜ ਕੇ ਫੇਰ ਗੁਰੂ ਦੀ ਕਿਰਪਾ ਨਾਲ ਫੇਰ ਖੜੇ ਹੋ ਜਾਂਦੇ ਹਾਂ ਤੇ ਖੜੇ ਹੋਵਾਂਗੇ ਵੀ।
ਪੰਜਾਬ ਨੇ ਪੰਜਾਬ ਹੀ ਰਹਿਣਾ। ਜਦ ਇਹ ਨੇੜੇ ਤੇੜੇ ਮੁੜ ਕੇ ਫੇਰ ਹਥਿਆਰ ਚੱਕ ਲਏ, ਫੇਰ ਲੜਨ ਲੱਗ ਪਏ। ਆਜ਼ਾਦੀ ਤੱਕ ਟਿਕੇ ਨਹੀਂ, ਲੇਕਿਨ ਗੋਰੇ ਨੇ ਆਪਣੀ ਸਟ੍ਰੈਟਜੀ ਬਦਲ ਲਈ। ਫਿਰ ਉਹਨੇ ਆਪਣੇ ਪੰਜਾਬ ਦੀ ਡੈਮੋਗ੍ਰਾਫਿਕ ਸਟੱਡੀ ਕੀਤੀ। ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਉਹ ਬੰਦੇ ਆ ਜਿਨ੍ਹਾਂ ਤੇ ਬਾਬੇ ਨਾਨਕ ਦੀ ਸਿੱਧੀ ਕਿਰਪਾ ਹੈ। ਉਹਨਾਂ ਤੇ ਕਿਰਪਾ ਕੀਤੀ ਸੀ, ਉਹਨਾਂ ਨੂੰ ਕਿਹਾ ਸੀ ਉੱਜੜ ਜਾਓ,
ਹਾਂਜੀ, ਇਹ ਗੱਲ
ਗੱਲ ਠੀਕ ਹੈ ਜੀ।
ਔਰ ਉਹ ਚੰਗਿਆਈ ਸਾਰੀ ਦੁਨੀਆ 'ਚ ਤੁਸੀਂ ਔਰ ਪੰਥ ਦੀ, ਪੰਜਾਬ ਦੀ ਆਪ ਫੇਰ ਵੀ ਉਹ ਡੋਲੇ ਫੜਕਾਉਂਦਾ ਫਿਰਦਾ, ਜਿੱਥੇ ਚਲਾ ਜਾ ਆਪਦੀ ਧਾਕ ਪਾਉਂਦਾ, ਆਪਦੀ ਹੋਂਦ ਰਜਿਸਟਰ ਕਰਾਉਂਦਾ ਪੰਜਾਬ। ਜੇ ਉਹ ਕਿਤਾਬਾਂ 'ਚ ਲਿਖਦੇ ਆ ਨਾ ਕਿ ਵੀ ਗੋਰਾ ਹਿੰਦੁਸਤਾਨ ਗਿਆ ਜੀ, ਇਹਨਾਂ ਨੇ ਪਹਿਲੀ ਜਿਹੜੀ ਉੱਥੇ ਲੜਾਈ ਇਹਨਾਂ ਨੇ ਉਹ ਸਿਰਾਜੁੱਦੌਲਾ ਨਾਲ ਲੜੀ 1747 'ਚ। ਉਦੋਂ ਤੁਹਾਡੀ ਗੱਲ ਠੀਕ ਹੈ ਜੀ, ਉਦੋਂ ਇਹਨਾਂ ਕੋਲ 1000 ਫੌਜੀ ਸੀ ਜੀ ਈਸਟ ਇੰਡੀਆ ਕੰਪਨੀ ਕੋਲ।